ਜੀ, nineteenth ਐਂਡ twentieth, ਇੱਕ ਰਾਤ ਪਹਿਲਾਂ ਦੀ ਦਰਮਿਆਨੀ ਰਾਤ ਨੂੰ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਮਰਡਰ ਹੋਇਆ ਹੈਗਾ। ਆਰਿਅਨ ਨਾਮ ਦਾ ਮੁੰਡਾ ਹੈਗਾ, ਜੋ ਕਿ ਗੜਸ਼ੰਕਰ ਥਾਣੇ ਦੇ ਏਰੀਆ ਵਿੱਚ ਰਾਹ ਜਾਂਦਾ ਹੈ ਜੀ, ਆਪਣਾ ਸ਼ਾਹਪੁਰ ਘਾਟਾ ਪਿੰਡ ਹੈਗਾ, ਉਹਦੇ ਨੇੜੇ ਇੱਕ ਮਰਡਰ ਹੋਇਆ। ਜਦੋਂ ਸਾਡੀ ਪੁਲਿਸ ਪਾਰਟੀਜ਼, ਜਿਹਨੂੰ ਕਿ ਸਾਡੀ ਟੀਮ ਨੂੰ ਲੀਡ ਕਰ ਰਹੇ ਸੀਗੇ, ਇੱਥੋਂ ਸੁਪਰਵਾਈਜ਼ ਕਰ ਰਹੇ ਸੀਗੇ ਐਸਪੀਡੀ ਦੇ, ਉਹਨਾਂ ਦੇ ਨਾਲ ਡੀਐਸਪੀ ਗੜਸ਼ੰਕਰ ਤੇ ਉਹਨਾਂ ਦੀ ਟੀਮਸ ਤੁਰੰਤ ਐਕਸ਼ਨ ਦੇ ਵਿੱਚ ਆਈ ਤੇ ਕੱਲ ਸਾਰਾ ਦਿਨ ਇਹਨਾਂ ਨੇ ਮਿਹਨਤ ਕੀਤੀ ਐਂਡ ਇਹਨਾਂ ਨੂੰ ਸਫਲਤਾ ਮਿਲੀ ਕਿ ਚੌਵੀ ਘੰਟੇ ਦੇ ਵਿੱਚ ਜੋ ਇਹ ਬਲਾਈਂਡ ਮਰਡਰ ਸੀਗਾ, ਉਹਨੂੰ ਟਰੇਸ ਕਰ ਲਿਆ ਗਿਆ। ਜੋ ਘਟਨਾਕ੍ਰਮ ਇੱਦਾਂ ਹੋਇਆ ਕਿ ਆਰਿਅਨ, ਜੋ ਕਿ ਵਿਕਟਮ ਹੈਗਾ, ਉਹਦੇ ਨਾਲ ਉਹਦਾ ਕਜ਼ਨ, ਜਿਹਦਾ ਨਾਂ ਨਵੀਨ ਕੁਮਾਰ, ਉਹਦਾ ਕਜ਼ਨ ਹੈਗਾ, ਇਹ ਦੋਨੋਂ ਲੁਧਿਆਣੇ ਗਏ ਸੀਗੇ। ਇਹ ਇੱਕ ਆਪਣੀ ਇੱਕ ਰੈਡੀਮੇਡ ਗਾਰਮੈਂਟਸ ਦੀ ਸ਼ਾਪ ਕਰਦਾ ਹੈ। ਇਹ ਸ਼ਾਪਿੰਗ ਕਰਨ, ਉਹ ਸਮਾਨ ਲੈਣ ਵਾਸਤੇ ਲੁਧਿਆਣੇ ਲੈ ਕੇ ਗਿਆ ਉਹਨੂੰ ਤੇ ਨਾਲ ਜਦੋਂ ਵਾਪਿਸ ਆ ਰਹੇ ਸੀਗੇ ਤੇ ਇੱਕ ਸੁਨਸਾਨ ਰਾਸਤੇ ਦੇ ਵਿੱਚ ਸੁਨਸਾਨ ਥਾਂ ਤੇ ਰੁਕ ਕੇ ਤੇ ਇਹਨੇ ਬ- ਜੋ ਵੈਪਨ ਜੋ ਇਹਨੇ ਪਹਿਲਾਂ ਹੀ ਪ੍ਰੋਕਿਉਰ ਕੀਤਾ ਹੋਇਆ ਸੀਗਾ, ਬੱਤੀ ਬੋਰ ਦਾ ਇਲੀਗਲ ਵੈਪਨ, ਉਹਦੇ ਨਾਲ ਉਹਨੂੰ ਸ਼ਾਟ ਕਰਤਾ। ਦੋ ਸ਼ਾਟਸ, ਇੱਕ ਚੈਸਟ ਦੇ ਵਿੱਚ, ਇੱਕ ਹੈਡ ਦੇ ਵਿੱਚ, ਦੋ ਸ਼ਾਟਸ ਕੀਤੇ, ਜਿਹਦੇ ਨਾਲ ਉਹਦੀ ਡੈਥ ਹੋ ਗਈ। ਜੋ ਸਾਡੀ ਤਫਤੀਸ਼ ਦੇ ਵਿੱਚ ਆਇਆ ਹੈਗਾ, ਇਹ ਘਟਨਾਕ੍ਰਮ, ਦ ਮੋਟਿਵ ਬਿਹਾਈਂਡ ਦਿਸ ਇਹ ਹੈਗਾ ਕਿ ਜੋ ਇਹ ਮੁੰਡਾ ਸੀਗਾ, ਜੋ ਇਹਦਾ ਕਜ਼ਨ ਆਰਿਅਨ, ਇਹ ਨਵੀਨ ਦੇ ਨਾਲ ਪਿਛਲੇ ਛੇ ਸੱਤ ਕਈ ਸਾਲਾਂ ਤੋਂ ਉਹਦੇ ਨਾਲ ਹੀ ਕੰਮ ਕਰਦਾ ਸੀਗਾ, ਉਹਦੇ ਮਾਤਹਿਤ ਉਸ ਦੁਕਾਨ ਦੇ ਵਿੱਚ। ਹੁਣ ਇਹ ਮੁੰਡਾ ਆਪਣੀ ਨਵੀਂ ਦੁਕਾਨ ਉਹਦੇ ਪੈਰਲਲ ਖੋਲ੍ਹਣ ਦੀ ਸੋਚ ਰਿਹਾ ਸੀਗਾ। ਤੋ ਇਹਦੇ ਦੱਸਣ ਮੁਤਾਬਕ ਕਿ ਇਹ ਕੰਪੀਟੀਸ਼ਨ ਇਹਦਾ ਆ ਜਾਂਦਾ, because ਜੋ ਕਸਟਮਰ ਬੇਸ ਸੀਗਾ ਉਹ ਵੀ ਇਹਨਾਂ ਦਾ ਸਿਮਿਲਰ ਸੀਗਾ, ਤੇ ਇਸ ਕਾਰਨਵਸ਼ ਜੋ ਹਾਲ ਕੀ ਘੜੀ ਪਤਾ ਲੱਗਿਆ ਹੈ, ਇਹਨੇ ਇਹ ਕੀਤਾ ਹੈਗਾ। ਜੋ ਵੈਪਨ ਇਹ ਲੈ ਕੇ ਆਇਆ ਸੀਗਾ, ਉਹ ਦੋ ਮੁੰਡੇ ਹੈਗੇ ਗੁਰਮੁਖ ਐਂਡ ਗੁਰਦੀਪ, ਇਨ ਦੋਨਾਂ ਨੂੰ ਵੀ ਅਸੀਂ ਫੜ ਲਿਆ ਹੈ। ਦੋਨੋਂ ਹੀ ਬ੍ਰਦਰਜ਼ ਹੈ, ਜੋ ਕਿ ਗੜਸ਼ੰਕਰ ਦੇ ਹੀ ਰਹਿਣ ਵਾਲੇ ਹੈ। ਗੁਰਮੁਖ ਸਿੰਘ ਤੇ ਪਹਿਲਾਂ ਵੀ ਇਹ ਦੋ ਪਰਚੇ ਦਰਜ ਹੈ, ਇੱਕ ਐਨਡੀਪੀਐਸ ਐਕਟ ਦਾ ਊਨਾ ਡਿਸਟ੍ਰਿਕਟ ਦੇ ਵਿੱਚ ਹੈਗਾ ਤੇ ਇੱਕ ਤਿੰਨ ਸੌ ਚਾਰ ਦਾ ਪਰਚਾ ਗੜਸ਼ੰਕਰ ਦੇ ਵਿੱਚ ਹੈਗਾ। ਤੇ ਇਹਨਾਂ ਤੋਂ ਦੋ ਗੱਡੀਆਂ ਵੀ ਅਸੀਂ, ਜਿਹੜੀ ਕਿ ਇਹਨੇ ਘਟਨਾਕ੍ਰਮ ਦੇ ਵਿੱਚ ਯੂਜ਼ ਕੀਤੀ ਸੀਗੀ ਕ੍ਰਾਈਮ ਦੇ ਵਿੱਚ, ਉਹ ਵੀ ਬਰਾਮਦ ਕਰ ਲਈਆਂ ਤੇ ਨਾਲ ਜੋ ਵੈਪਨ ਯੂਜ਼ ਕੀਤਾ ਸੀਗਾ ਬੱਤੀ ਬੋਰ ਦਾ ਕੰਟਰੀ ਮੇਡ ਇਲੀਗਲ ਵੈਪਨ ਉਹ ਤੇ ਇੱਕ ਲਾਈਵ ਕਾਰਟ੍ਰਿਜ ਐਂਡ ਇੱਕ ਯੂਜ਼ਡ ਕਾਰਟ੍ਰਿਜ, ਉਹ ਦੋਨੋਂ ਬਰਾਮਦ ਕੀਤੇ ਗਏ।
ਇਹ ਪਹਿਲਾਂ ਵੀ ਇਨਵੋਲਵ ਹੈ ਸਰ ਕਿਸੇ ਕੇਸ 'ਚ ਜਾਂ?
ਨਹੀਂ, ਹਾਲੇ ਤੱਕ ਜੋ ਨਵੀਨ ਹੈਗਾ ਤੇ ਉਹਦੇ ਨਾਲ ਜੋ ਗੁਰਦੀਪ ਹੈ, ਇਹਨਾਂ ਦਾ ਕੋਈ ਕ੍ਰਿਮੀਨਲ ਐਂਟੀਸੀਡੈਂਟਸ ਨਹੀਂ ਪਤਾ ਲੱਗੇ, ਬਟ ਜੋ ਗੁਰਮੁਖ ਹੈਗਾ ਉਹਦੇ ਤੇ ਦੋ ਪਰਚੇ ਦਰਜ ਹੈ।
ਕੋਈ ਹਥਿਆਰ ਵਗੈਰਾ ਬਰਾਮਦ ਕੀਤਾ?
ਹਾਂਜੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਜੋ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਹਥਿਆਰ ਇਹਨੇ ਵਰਤਿਆ ਸੀਗਾ ਨਵੀਨ ਨੇ, ਉਹ ਅਸੀਂ ਬਰਾਮਦ ਕਰ ਲਿਆ ਹੈਗਾ। ਬੱਤੀ ਬੋਰ ਦਾ ਇਹ ਕੰਟਰੀ ਮੇਡ ਵੈਪਨ ਹੈ।
ਇੱਕ ਗੱਡੀ ਵੀ ਸਰ ਰਿਕਵਰ ਕੀਤੀ ਹੈ?
ਹਾਂਜੀ, ਦੋ ਗੱਡੀਆਂ ਇਹਦੇ ਵਿੱਚ ਰਿਕਵਰ ਕੀਤੀਆਂ, ਇੱਕ ਐਟੀਓਸ ਤੇ ਇੱਕ ਸਵਿਫਟ ਗੱਡੀ, ਜੋ ਕਿ ਇਹਨਾਂ ਨੇ ਵਾਰਦਾਤ ਦੇ ਵਿੱਚ ਯੂਜ਼ ਕੀਤੀ ਹੈ।